ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਕਣਕ ਦੇ ਆਟੇ ਦੀ ਪੰਜੀਰੀ। ਆਪਾਂ ਨੇ ਜੀ ਇੱਕ ਕਿੱਲੋ ਕਣਕ ਦਾ ਆਟਾ ਪਾਇਆ। ਆਪਾਂ ਜੀ ਆਟੇ ਨੂੰ ਪਹਿਲਾਂ ਸੁੱਕਾ ਭੁੰਨਾਂਗੇ ਥੋੜ੍ਹਾ ਜਿਹਾ ਜੀ। ਜਦੋਂ ਇਹਦਾ ਕਲਰ ਹਲਕਾ ਜਿਹਾ ਚੇਂਜ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਦੇਸੀ ਘਿਓ ਪਾ ਦਾਂਗੇ। ਥੋੜ੍ਹਾ ਜਿਹਾ ਜੀ ਆਪਾਂ ਇਹਦੇ ਵਿੱਚ ਬੇਸਣ ਪਾਇਆ। ਹਾਂਜੀ, ਅੱਧੀ ਕੁ ਕੌਲੀ ਦੇ ਕਰੀਬ ਜੀ ਆਪਾਂ ਨੇ ਇਹਦੇ ਵਿੱਚ ਬੇਸਣ ਪਾ ਲਿਆ। ਆਪਾਂ ਜੀ ਆਟੇ ਨੂੰ ਪਹਿਲਾਂ ਸੁੱਕਾ ਭੁੰਨ ਲਾਂਗੇ ਥੋੜ੍ਹਾ ਜਿਹਾ ਜੀ, ਇਹਦਾ ਕਲਰ ਚੇਂਜ ਕਰਾਂਗੇ, ਫਿਰ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ। ਹਾਂਜੀ, ਆਪਾਂ ਜੀ ਆਟੇ ਨੂੰ ਪਹਿਲਾਂ ਭੁੰਨ ਲਾਂਗੇ ਜੀ ਹਲਕਾ ਜਿਹਾ ਇਹਦਾ ਕਲਰ ਚੇਂਜ ਕਰਕੇ, ਫਿਰ ਜੀ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ। ਹਾਂਜੀ, ਤੁਸੀਂ ਸਾਡੀ ਵੀਡੀਓ ਤਾਂ ਦੇਖ ਲੈਂਦੇ ਹੋ ਜੀ, ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਜਿਹੜੀ ਉਹ ਕਿਵੇਂ ਲੱਗੀ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਜਿਹੜੀ ਵੀ ਵੀਡੀਓ, ਜਿਹੜੀ ਵੀ ਚੀਜ਼ ਬਣਾਉਂਦੇ ਆ ਜੀ, ਬੜੇ ਸ਼ੌਂਕ ਨਾਲ ਅਤੇ ਪਿਆਰ ਨਾਲ, ਰੀਝ ਨਾਲ ਬਣਾਉਂਦੇ ਆ ਜੀ। ਹਾਂਜੀ, ਆਪਾਂ ਜੀ ਆਟੇ ਨੂੰ ਭੁੰਨ ਰਹੇ ਹਾਂ। ਆਪਾਂ ਜਿਹਦਾ ਹਲਕਾ ਜਿਹਾ ਕਲਰ ਚੇਂਜ ਹੋਏ ਤੇ ਫਿਰ ਜੀ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ। ਹਾਂਜੀ, ਦੇਸੀ ਘਿਓ ਜੀ ਆਪਣਾ ਘਰ ਦਾ। ਆਪਾਂ ਜੀ ਆਟੇ ਨੂੰ ਲਗਾਤਾਰ ਹਿਲਾਉਂਦੇ ਰਹਾਂਗੇ, ਨਹੀਂ ਤਾਂ ਫਿਰ ਆਪਣਾ ਆਟਾ ਜੀ ਜਿਹੜਾ ਉਹ ਮੱਚ ਜੂਗਾ। ਹਾਂਜੀ, ਆਟਾ ਜੀ ਆਪਾਂ ਨੇ ਹਲਕਾ ਜਿਹਾ ਕਲਰ ਚੇਂਜ ਕਰ ਲਿਆ। ਆਪਾਂ ਇਹਦੇ 'ਚ ਦੇਸੀ ਘਿਓ ਪਾ ਰਹੇ ਹਾਂ। ਆਪਾਂ ਜੀ ਦੇਸੀ ਘਿਓ ਮਿਣ ਕੇ ਨਹੀਂ ਪਾਇਆ, ਬਸ ਜਿੰਨਾ ਕੁ ਆਪਾਂ ਨੂੰ ਠੀਕ ਲੱਗੂਗਾ ਜੀ ਆਪਣੇ ਆਟੇ ਦੇ ਵਿੱਚ, ਆਪਾਂ ਉਨਾ ਕੁ ਪਾਵਾਂਗੇ। ਆਪਾਂ ਜੀ ਮਿਕਸ ਕਰ ਦਾਂਗੇ, ਮਿਕਸ ਕਰਕੇ ਦੇਖਾਂਗੇ, ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਹੋਰ ਪਾਵਾਂਗੇ। ਹਾਂਜੀ, ਆਪਾਂ ਆਟੇ ਦੇ ਵਿੱਚ ਜੀ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਘਿਓ ਦਾ ਡੋਲੂ ਲੱਗ ਜਾਂਦਾ, ਅੱਧਾ ਡੋਲੂ ਲੱਗ ਗਿਆ ਪਹਿਲਾਂ ਵੀ ਬਣਾਈ।
ਹਾਂਜੀ, ਆਪਾਂ ਨੇ ਜੀ ਘਿਓ ਆਟੇ ਦੇ ਵਿੱਚ ਸਾਰਾ ਚੰਗੀ ਤਰ੍ਹਾਂ ਮਿਕਸ ਕਰਤਾ। ਮਿਕਸ ਕਰਕੇ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਵੀ ਆਟੇ ਦਾ ਜਿਹੜਾ ਕੱਚਾ ਪਣ ਜੀ ਉਹ ਦੂਰ ਹੋ ਜੂ।
ਜਿੰਨਾ ਜੀ ਆਪਾਂ ਇਹਨੂੰ ਭੁੰਨਾਂਗੇ, ਉਨੀ ਹੀ ਆਪਣੀ ਪੰਜੀਰੀ ਆ ਜਿਹੜੀ ਜੀ ਉਹ ਵਧੀਆ ਬਣੂਗੀ। ਹਾਂਜੀ, ਤੁਸੀਂ ਸਾਡੀ ਵੀਡੀਓ ਤਾਂ ਦੇਖ ਲੈਂਦੇ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਜਿਹੜੀ ਵੀ ਕੋਈ ਚੀਜ਼ ਬਣਾਉਂਦੇ ਹਾਂ ਸ਼ੌਂਕ ਨਾਲ, ਪਿਆਰ ਨਾਲ ਅਤੇ ਬੜੀ ਰੀਝ ਨਾਲ ਬਣਾਉਂਦੇ ਹਾਂ। ਆਪਾਂ ਜੀ ਆਟੇ ਨੂੰ ਲਗਾਤਾਰ ਚਲਾਉਂਦੇ ਰਹਾਂਗੇ। ਇਸ ਤਰ੍ਹਾਂ ਜੀ ਆਪਣੀ ਜਿਹੜੀ ਪੰਜੀਰੀ ਹੈ ਜੀ ਉਹ ਬਹੁਤ ਵਧੀਆ ਬਣੂਗੀ, ਬਹੁਤ ਟੇਸਟੀ ਬਣੂਗੀ। ਹਾਂਜੀ, ਆਟਾ ਆਪਣਾ ਜੀ ਭੁੰਨ ਲਿਆ, ਹੁਣ ਆਪਾਂ ਜੀ ਡਰਾਈ ਫਰੂਟਸ ਪਾ ਰਹੇ ਹਾਂ ਜੀ।
ਹਾਂਜੀ, ਇਹਦੇ ਵਿੱਚ ਜੀ ਫੁੱਲ ਮਖਾਣੇ ਭੁੰਨੇ ਹੋਏ ਨੇ, ਖਸਖਸ ਭੁੰਨ ਕੇ ਪਾਈ ਹੋਈ ਆ, ਕਮਰਕਾਸ ਪਾਈ ਹੋਈ ਆ, ਕਾਜੂ ਭੁੰਨ ਕੇ ਪਾਏ ਹੋਏ ਨੇ, ਬਦਾਮ, ਪਿਸਤਾ, ਮਗਜ, ਸਾਰਾ ਕੁਝ ਜੀ ਵਿੱਚ, ਕਾਲੀ ਮਿਰਚ ਵੀ ਭੁੰਨ ਕੇ ਪਾਈ ਹੋਈ ਆ। ਤੇ ਇਹਦਾ ਥੋੜ੍ਹਾ ਜਿਹਾ ਪੀਸ ਲਿਆ ਜੀ ਦਰਦਰਾ ਜਿਹਾ।
ਹਾਂਜੀ, ਆਪਾਂ ਜੀ ਆਪਣੀ ਮਰਜ਼ੀ ਅਨੁਸਾਰ ਡਰਾਈ ਕੋਈ ਵੀ ਡਰਾਈ ਫਰੂਟਸ ਪੰਜੀਰੀ ਦੇ ਵਿੱਚ ਪਾ ਸਕਦੇ ਹਾਂ। ਆਪਾਂ ਜੀ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਪਨੀਰੀ ਪੰਜੀਰੀ ਆਪਣੀ ਬਣ ਕੇ ਤਿਆਰ ਆ ਜੀ। ਆਪਾਂ ਨੇ ਅੱਗ ਜੀ ਬਿਲਕੁਲ ਹੀ ਬੰਦ ਕਰਤੀ, ਆਪਾਂ ਇਹਦੇ ਵਿੱਚ ਬੂਰਾ ਪਾ ਰਹੇ ਹਾਂ। ਆਪਾਂ ਜੀ ਪੰਜੀਰੀ ਦੇ ਵਿੱਚ ਬੂਰੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਜੀ ਨੀ ਜੇ ਆਪਣੇ ਅੱਗ ਮੱਚਦੀ ਹੈ ਜੀ, ਫਿਰ ਆਪਾਂ ਕੜਾਹੀ ਨੂੰ, ਹਾਂਜੀ, ਆਪਾਂ ਬੂਰੇ ਨੂੰ ਜੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਿਆ। ਜੇ ਜੀ ਆਪਣੇ ਚੁੱਲ੍ਹੇ ਦੇ ਵਿੱਚ ਅੱਗ ਮੱਚਦੀ ਹੋਵੇ, ਫਿਰ ਤਾਂ ਜੀ ਆਪਾਂ ਕੜਾਹੀ ਨੂੰ ਨੀਚੇ ਉਤਾਰ ਲਾਂਗੇ। ਆਪਾਂ ਨੇ ਜੀ ਅੱਗ ਬਿਲਕੁਲ ਹੀ ਬੰਦ ਕਰਤੀ, ਇਸ ਲਈ ਆਪਾਂ ਕੜਾਹੀ ਉੱਪਰ ਜੀ ਬੂਰਾ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਰਹੇ ਹਾਂ। ਹਾਂਜੀ, ਅੱਗ ਜੀ ਆਪਾਂ ਨੇ ਬਿਲਕੁਲ ਹੀ ਬੰਦ ਕਰਤੀ ਜੀ। ਆਪਾਂ ਨੇ ਉੱਪਰ ਇਹ ਬੂਰਾ ਪਾ ਲਿਆ, ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਪਨੀਰੀ ਆਪਣੀ ਬਹੁਤ ਵਧੀਆ ਬਣ ਰਹੀ ਹੈ ਜੀ, ਬਹੁਤ ਵਧੀਆ ਸ਼ਾਈਨਿੰਗ ਆ ਰਹੀ ਹੈ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਹਾਂਜੀ, ਆਪਾਂ ਜੀ ਪਨੀਰੀ ਪੰਜੀਰੀ ਦੇ ਵਿੱਚ ਇੱਕ ਚਮਚ ਦੇ ਕਰੀਬ ਜੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਕਮਰਕਸ। ਆਪਾਂ ਜੀ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਣੀ ਪੰਜੀਰੀ ਬਣ ਕੇ ਤਿਆਰ ਹੈ ਜੀ, ਬਹੁਤ ਵਧੀਆ ਪੰਜੀਰੀ ਬਣੀ ਹੈ ਜੀ। ਤੁਸੀਂ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।